ਇਸ ਵਕਤ ਦੀ ਵੱਡੀ ਖਬਰ ਹੁਸ਼ਿਆਰਪੁਰ ਚਿੰਤਪੁਰਨੀ ਮਾਰਗ ਤੇ ਸਥਿਤ ਨਜ਼ਦੀਕੀ ਪਿੰਡ ਆਦਮਵਾਲ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਘਰ 'ਚ ਰਹਿੰਦੇ ਇੱਕ ਵਿਅਕਤੀ ਦਾ ਕਤਲ ਹੋਇਆ, ਜਿਸ ਦਾ ਦੋਸ਼ ਮ੍ਰਿਤਕ ਦੇ ਭਰਾ ਦੇ ਪਰਿਵਾਰ ਤੇ ਲੱਗਿਆ ਹੈ। ਘਟਨਾ ਦੀ ਸੂਚਨਾ ਤੋਂ ਬਾਅਦ ਮੌਕੇ ਤੇ ਥਾਣਾ ਸਦਰ ਦੇ ਪੁਲਿਸ ਅਧਿਕਾਰੀ ਵੀ ਪਹੁੰਚ ਗਏ ਤੇ ਮਾਮਲੇ ਦੀ ਪੜਤਾਲ ਸ਼ੁਰੂ ਕਰ ਦਿੱਤੀ ਹੈ। ਕਤਲ ਕੀਤੇ ਗਏ ਵਿਅਕਤੀ ਦੀ ਪਹਿਚਾਣ ਵਰਿੰਦਰ ਵਜੋਂ ਹੋਈ ਹੈ, ਜਿਸ ਦੀ ਉਮਰ ਮਹਿਜ਼ ਪੈਂਤੀ ਕੁ ਸਾਲ ਦੇ ਕਰੀਬ ਦੱਸੀ ਜਾ ਰਹੀ ਹੈ ਤੇ ਮ੍ਰਿਤਕ ਪਿੰਡ ਵਿੱਚ ਹੀ ਇਸ ਸਬਜ਼ੀ ਦੀ ਦੁਕਾਨ ਤੇ ਕੰਮ ਕਰਦਾ ਸੀ। ਜਿਵੇਂ ਹੀ ਪਿੰਡ ਵਾਸੀਆਂ ਨੂੰ ਕਤਲ ਦੀ ਗੱਲ ਪਤਾ ਲੱਗੀ ਤਾਂ ਵੱਡੀ ਗਿਣਤੀ 'ਚ ਪਿੰਡ ਵਾਸੀ ਮੌਕੇ ਤੇ ਇਕੱਤਰ ਹੋ ਗਏ, ਜਿਨ੍ਹਾਂ ਵੱਲੋਂ ਤੁਰੰਤ ਥਾਣਾ ਸਦਰ ਦੀ ਪੁਲਿਸ ਨੂੰ ਇਸ ਦੀ ਇਤਲਾਹ ਦਿੱਤੀ ਗਈ, ਜਿਸ ਤੋਂ ਬਾਅਦ ਐਸਐਚਓ ਸੋਮਨਾਥ ਪੁਲਿਸ ਪਾਰਟੀ ਸਮੇਤ ਮੌਕੇ ਤੇ ਪਹੁੰਚ ਗਏ ਤੇ ਵੱਖ-ਵੱਖ ਪਹਿਲੂਆਂ ਨੂੰ ਆਧਾਰ ਬਣਾ ਕੇ ਮਾਮਲੇ ਦੀ ਪੜਤਾਲ ਸ਼ੁਰੂ ਕਰ ਦਿੱਤੀ ਹੈ। ਜਾਣਕਾਰੀ ਦਿੰਦਿਆਂ ਮ੍ਰਿਤਕ ਵਰਿੰਦਰ ਦੀ ਭੈਣ ਨੇ ਦੱਸਿਆ ਕਿ ਉਸਦੇ ਮਾਪੇ ਦੀ ਪਹਿਲਾਂ ਹੀ ਮੌਤ ਹੋ ਚੁੱਕੀ ਹੈ ਤੇ ਉਸਦੇ ਵੱਡੇ ਭਰਾ ਨੇ ਆਪਣੇ ਹਿੱਸੇ ਦੀ ਜਗ੍ਹਾ ਵੇਚ ਦਿੱਤੀ ਹੋਈ ਸੀ ਤੇ ਹੁਣ ਉਹ ਬਿਨਾਂ ਵਜ੍ਹਾ ਹੀ ਇਸ ਮਕਾਨ ਤੇ ਆਪਣਾ ਹੱਕ ਜਤਾਉਂਦਾ ਸੀ ਤੇ ਇਸ ਨੂੰ ਲੈ ਕੇ ਕਈ ਵਾਰ ਪਹਿਲਾਂ ਵੀ ਲੜਾਈ ਕਰ ਚੁੱਕਿਆ ਹੈ। ਉਹਨਾਂ ਦੋਸ਼ ਲਾਇਆ ਕਿ ਬੀਤੀ ਰਾਤ ਵੀ ਉਸਦੇ ਭਰਾ ਤੇ ਭਤੀਜੇ ਵੱਲੋਂ ਘਰ ਆ ਕੇ ਵਰਿੰਦਰ ਨਾਲ ਕੁੱਟਮਾਰ ਕੀਤੀ ਗਈ ਤੇ ਉਸ ਤੇ ਸੱਟਾਂ ਮਾਰ ਕੇ ਉਸ ਦਾ ਕਤਲ ਕਰ ਦਿੱਤਾ ਗਿਆ। ਪੀੜਤ ਪਰਿਵਾਰ ਨੇ ਪੁਲਿਸ ਪ੍ਰਸ਼ਾਸਨ ਤੋਂ ਇਨਸਾਫ ਦੀ ਗੁਹਾਰ ਲਾਉਂਦਿਆਂ ਹੋਇਆਂ ਕਾਤਲਾਂ ਨੂੰ ਜਲਦ ਤੋਂ ਜਲਦ ਕਾਬੂ ਕਰਨ ਦੀ ਮੰਗ ਕੀਤੀ ਹੈ। ਦੂਜੇ ਪਾਸੇ ਮੌਕੇ ਤੇ ਪਹੁੰਚੇ ਥਾਣਾ ਸਦਰ ਦੇ ਐਸਐਚਓ ਸੋਮਨਾਥ ਦਾ ਕਹਿਣਾ ਕਿ ਪੁਲਿਸ ਵੱਲੋਂ ਮ੍ਰਿਤਕ ਦੀ ਲਾਸ਼ ਨੂੰ ਕਬਜ਼ੇ 'ਚ ਲੈ ਕੇ ਅਗਲੇਰੀ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ ਤੇ ਜਲਦ ਕਾਤਲਾਂ ਨੂੰ ਵੀ ਕਾਬੂ ਕਰ ਲਿਆ ਜਾਵੇਗਾ। ਉਹਨਾਂ ਦੱਸਿਆ ਕਿ ਮੁੱਢਲੀ ਗੱਲਬਾਤ 'ਚ ਜ਼ਮੀਨੀ ਵਿਵਾਦ ਦੀ ਗੱਲ ਸਾਹਮਣੇ ਆ ਰਹੀ ਹੈ ਤੇ ਜਲਦ ਪੁਲਿਸ ਇਸ ਕਤਲ ਦੀ ਗੁੱਥੀ ਨੂੰ ਸੁਲਝਾ ਲਵੇਗੀ ਤੇ ਦੋਸ਼ੀਆਂ ਨੂੰ ਜੇਲ੍ਹ ਵਿੱਚ ਸੁੱਟਿਆ ਜਾਵੇਗਾ। ਹੁਸ਼ਿਆਰਪੁਰ ਨਿਊਜ਼ ਦੇ ਨਾਲ ਚੇਤਨ ਕਸ਼ਪ ਦੀ ਰਿਪੋਰਟ।
ਭੈਣ ਜੀ, ਕੀ ਨਾਮ ਹੈ ਤੁਹਾਡਾ ਜੀ?
ਸੰਦੀਪ ਕੌਰ।
ਸੰਦੀਪ ਕੌਰ ਜੀ, ਕਿੱਥੇ ਦੇ ਰਹਿਣ ਵਾਲੇ ਆ?
ਅਸੀਂ ਸਾਰੰਗਵਾਲ।
ਸਾਰੰਗਵਾਲ ਦੇ। ਤੇ ਇੱਥੇ ਕੌਣ ਰਹਿੰਦਾ ਸੀਗਾ ਜੀ?
ਇੱਥੇ ਛੋਟਾ ਭਰਾ ਰਹਿੰਦਾ ਸੀ।
ਇਹ ਕਿਹੜਾ ਪਿੰਡ ਹੈ ਜੀ ਇਹ?
ਆਦਮਵਾਲ।
ਉਹ ਇੱਥੇ ਇਕੱਲਾ ਰਹਿੰਦਾ ਸੀ ਜੀ?
ਹਾਂਜੀ, ਮੰਮੀ ਡੈਡੀ ਪੂਰੇ ਹੋ ਗਏ ਸੀ।
ਅੱਛਾ ਜੀ, ਪਰਿਵਾਰ 'ਚ ਹੋਰ ਕੋਈ ਨਹੀਂ ਸੀ ਇੱਥੇ ਰਹਿੰਦਾ?
ਨਹੀਂ ਜੀ, ਕੋਈ ਨਹੀਂ ਸੀ।
ਇਹ ਘਰ ਜਿਹੜਾ ਹੈਗਾ ਕਿਹਨਾਂ ਦਾ ਹੈਗਾ ਜੀ ਇਹ?
ਇਹ ਸਾਡੇ ਮੇਰੇ ਇਹਦੇ ਭਰਾ ਦਾ ਸੀਗਾ ਛੋਟਾ, ਉਹਨੇ ਆਪਣਾ ਹਿੱਸਾ ਬੜੇ ਨੇ ਵੇਚ ਲਿਆ ਸੀਗਾ।
ਇਹ ਛੋਟਾ ਸੀਗਾ ਜੀ ਜਿਹਦਾ ਮਰਡਰ ਹੋਇਆ?
ਇਹ ਛੋਟਾ ਸੀ, ਹਾਂਜੀ।
ਕ-
ਮੰਮੀ ਡੈਡੀ ਪੂਰੇ ਹੋ ਗਏ, ਇੱਥੇ ਹੀ ਰਹਿੰਦਾ ਸੀ, ਇਹ ਸਬਜ਼ੀ ਦੀ ਦੁਕਾਨ ਤੇ ਲੱਗਾ ਹੋਇਆ ਸੀਗਾ।
ਜਿਨ੍ਹਾਂ ਦੀ ਡੈਥ ਹੋਈ ਇਹਨਾਂ ਦਾ ਨਾਂ ਕੀ ਆ?
ਇਹਨਾਂ ਵਰਿੰਦਰ।
ਵਰਿੰਦਰ।
ਵਰਿੰਦਰ, ਉਮਰ ਕਿੰਨੀ ਕੁ ਸੀ ਜੀ?
ਹੈ ਹੋਣੀ ਆ ਪੈਂਤੀ ਛੱਤੀ ਸਾਲ।
ਕਿੰਨੀ ਉਮਰ ਸੀ ਜੀ?
ਇੰਨੀ ਕੁ ਹੀ ਹੋਣੀ ਆ।
ਅੱਛਾ ਜੀ, ਇਹ ਕੀ ਕੰਮ ਕਰਦੇ ਸੀ?
ਇਹ ਸਬਜ਼ੀ ਦੁਕਾਨ ਤੇ ਲੱਗਾ ਸੀ, ਪਹਿਲਾਂ
ਪਹਿਲਾਂ ਗੱਡੀ ਚਲਾਉਂਦਾ ਸੀ ਫਿਰ।
ਤੁਸੀਂ ਅੱਛਾ ਜੀ, ਪਹਿਲਾਂ ਗੱਡੀ ਚਲਾ, ਹੁਣ ਉਹ ਸਬਜ਼ੀ ਵੇਚਦੇ ਸੀ?
ਗੱਡੀ ਚਲਾਉਂਦਾ ਸੀ।
ਕਿਹੜੇ, ਕਿੱਥੇ ਜੀ?
ਹਾਂਜੀ, ਸਬਜ਼ੀ ਦੁਕਾਨ ਤੇ ਲੱਗਾ ਸੀਗਾ। ਇੱਥੇ ਹੀ ਮੁੰਡੇ ਦੇ ਕੋਲ ਆਪਣੇ ਆਦਮਵਾਲ।
ਅੱਛਾ ਜੀ, ਇਹ ਕ- ਕਦੋਂ ਪਤਾ ਲੱਗਾ ਤੁਹਾਨੂੰ ਇਸ ਖਬਰ ਬਾਰੇ?
ਮੈਨੂੰ ਸਵੇਰੇ ਪਤਾ ਲੱਗਾ ਜੀ।
ਕੀ ਕੀ ਹਾਲਾਤ ਦੇਖੇ, ਕੀ ਲੱਗਦਾ ਹੈ ਤੁਹਾਨੂੰ?
ਨਹੀਂ, ਮੈਨੂੰ ਪਹਿਲਾਂ ਵੀ ਇਹਨੇ ਦੋ ਦਿਨ ਪਹਿਲਾਂ ਵੀ ਕਾਲ ਕੀਤੀ ਸੀ, ਕਹਿੰਦਾ ਉਹ ਸਾਡੇ ਥੈਂ ਦਾ ਸੀਗਾ ਮਸਲਾ ਚੱਲਦਾ ਹੈ, ਕਹਿੰਦਾ ਮੇਰਾ ਆ, ਇਸ ਕਰਕੇ ਸਾਡੇ ਬੜੇ ਬ੍ਰਦਰ ਨੇ ਸਾਡੇ ਤੇ ਰਿਪੋਰਟ ਵੀ ਦਿੱਤੀ ਸੀ। ਅਸੀਂ ਉਹਨਾਂ ਨੂੰ ਇਹ ਕਿਹਾ ਸੀ ਕਿ ਇਹ ਥੈਂ ਮੁੰਡੇ ਦਾ ਆ, ਮੁੰਡਾ ਕਿੱਥੇ ਜਾਊਗਾ, ਹਨਾ।
ਅੱਛਾ ਜੀ। ਹੂੰ
ਅਸੀਂ ਉਹਨੂੰ ਕਿਹਾ ਸੀ ਕਿ ਮੁੰਡੇ ਨੂੰ ਸਾਂਭ ਲਾ, ਤੂੰ ਲੈ ਲਾ ਸਾਰਾ ਕੁਝ, ਅਸੀਂ ਤੈਨੂੰ ਕੁਝ ਨਹੀਂ ਕਹਿੰਦੀਆਂ।
ਹੂੰ ਹੂੰ
ਇਹ ਥੋੜੇ ਕੁ ਦਿਨ ਮੇਰੇ ਕੋਲ ਚਲ ਗਿਆ, ਮੇਰੀ ਕੁੜੀ ਬਾਹਰ ਗਈ ਸੀਗੀ ਤੇ ਮੈਂ ਕਿਹਾ ਚੱਲ ਤੂੰ ਕੋਈ ਨਹੀਂ ਮੇਰੇ ਕੋਲ ਰਹਿ ਲਾ, ਹਨਾ।
ਹੂੰ ਹੂੰ
ਆਪਾਂ ਖੁਦ ਜਿੰਦੇ ਜੁੰਦੇ ਆ ਸਾਰੇ ਕਰਕੇ ਗਏ ਅਸੀਂ, ਤੇ ਉਹ ਇਹਨਾਂ ਨੇ ਆ ਕੇ ਪਿੱਛੋਂ ਜਿੰਦੇ ਲਾਤੇ, ਠੀਕ ਆ।
ਹੂੰ ਹੂੰ ਨਹੀਂ, ਵੱਡੇ ਭਰਾ ਨੇ ਜੀ?
ਬੜੇ ਭਰਾ ਨੇ, ਕਹਿੰਦਾ ਕਬਜ਼ਾ ਕਹਿੰਦਾ ਮੇਰਾ ਆ। ਤੇ ਅਸੀਂ ਫਿਰ ਸਾਨੂੰ ਦੱਸਿਆ ਗਿਆ ਤੇ ਕਹਿੰਦੇ ਇੱਥੇ ਜਿੰਦੇ ਲਾਤੇ ਔਰ ਇੱਥੇ ਇਹਦਾ ਮੁੰਡਾ ਆਂਦਾ ਹੁੰਦਾ ਸੀਗਾ ਤੇ ਕਹਿੰਦਾ ਕਿ ਇੱਥੇ ਚਿੱਟਾ ਆਖੇ ਚਿੱਟਾ ਪੀਂਦੇ ਆ। ਤੇ ਮਤਲਬ ਕਿ ਅਸੀਂ ਕਿਹਾ ਕੌਣ ਪੀਂਦਾ ਵੀ, ਮੁੰਡਾ ਤਾਂ ਸਾਡੇ ਕੋਲ ਆ ਹਨਾ। ਤੇ ਕਹਿੰਦਾ ਇੱਥੇ ਆਂਦਾ, ਉਹਦਾ ਮੁੰਡਾ ਆਂਦਾ ਹੁੰਦਾ ਸੀ ਇੱਥੇ ਰਾਤ ਬਰਾਤੇ। ਖੁਦ ਉਹਦੇ ਪੇ ਨੂੰ ਵੀ ਨਹੀਂ ਪਤਾ ਹੁੰਦਾ ਸੀ ਕਿ ਉਹਦਾ ਮੁੰਡਾ ਕੀ ਕਰਦਾ ਔਰ ਕੀ ਨਹੀਂ ਕਰਦਾ। ਉਹਦੀ ਮਾਂ ਦੀ ਬਹੁਤ ਸਪੋਰਟ ਆ ਉਸ ਮੁੰਡੇ ਵਿੱਚ, ਠੀਕ ਆ। ਤੇ ਫਿਰ ਥੋੜੇ ਦਿਨ ਪਹਿਲਾਂ ਕਬ- ਜਿੰਦੇ ਲਾ ਕੇ ਚਲ ਗਏ ਔਰ ਰਿਪੋਰਟ ਦਿੱਤੀ ਆ ਉੱਤੇ। ਅਸੀਂ ਥਾਣੇ ਗਈਆਂ, ਥਾਣੇ ਜਾ ਕੇ ਅਸੀਂ ਗੱਲ ਕੀਤੀ ਵੀ ਦੇਖੋ, ਇਹਨਾਂ ਨੇ ਆਪਣਾ ਹਿੱਸਾ ਵੇਚ ਲਿਆ ਆ, ਇਹ ਮੁੰਡੇ ਦਾ ਹਿੱਸਾ ਆ। ਔਰ ਅਸੀਂ ਤਿੰਨ ਚਾਰ ਭੈਣਾਂ ਸੀ, ਇੱਕ ਇਹ ਸਾਡਾ ਭਰਾ ਸੀਗਾ, ਠੀਕ ਆ। ਤੇ ਅਸੀਂ ਮਤਲਬ ਕਿ ਇਹਦਾ ਹਿੱਸਾ, ਇਹ ਕਿੱਥੇ ਜਾਊਗਾ, ਕੁੜੀਆਂ ਦੇ ਕਿੰਨੇ ਕੁ ਦਿਨ ਧੱਕੇ ਖਾਊਗਾ, ਠੀਕ ਆ। ਤੇ ਇਸ ਕਰਕੇ ਇਹ ਉਹ ਪੰਗੇ ਲਾਉਂਦੇ ਪੈਂ- ਲੈਂਦੇ ਸੀ, ਕਹਿੰਦਾ ਮੇਰਾ ਹੀ ਹੱਥ ਹੈ, ਮੇਰਾ ਹੀ ਆ। ਤੇ ਅਸੀਂ ਥਾਣੇ ਵੀ ਜਾ ਚੁੱਕੀਆਂ ਸੀਗੀਆਂ, ਉੱਥੇ ਵੀ ਅਸੀਂ ਸਾਡੀ ਇਹ ਗੱਲ ਹੋਈ ਵੀ ਇਹ ਮੁੰਡੇ ਦਾ ਹਿੱਸਾ ਆ, ਮੁੰਡੇ ਦਾ ਮੁੰਡੇ ਨੂੰ ਦੇਣਾ ਸੀ, ਠੀਕ ਆ। ਅਗਰ ਤੂੰ ਮੁੰਡੇ ਨੂੰ ਸਾਂਭ ਲਊਂਗਾ, ਮੁੰਡੇ ਨੂੰ ਰੋਟੀ ਪਾਣੀ ਦੇ ਦਊਂਗਾ, ਤਾਂ ਅਸੀਂ ਤੈਨੂੰ ਸਾਰਾ ਕੁਝ ਦੇ ਦੇਣਾ, ਅਸੀਂ ਕੁਝ ਨਹੀਂ ਲੈਣਾ ਹੈਗਾ, ਸਿਰਫ ਮੁੰਡੇ ਦੀ ਪ੍ਰੋਬਲਮ ਆ।
ਫਿਰ ਪ- ਪ੍ਰਸ਼ਾਸਨ ਤੋਂ ਅ, ਪੁ- ਪੁਲਿਸ ਤੋਂ ਮੰਗ ਕੀ ਕਰਦੇ ਆ? ਮੰਗ ਕੀ ਕਰਦੇ?
ਹਾਂਜੀ, ਤੇ ਅਸੀਂ ਇਹ ਕਹਿੰਦੇ ਸਾਨੂੰ ਇਨਸਾਫ ਦਿੱਤਾ ਜਾਵੇ।
ਸ਼ੱਕ ਕਿਹਦੇ ਤੇ ਤੁਹਾਨੂੰ?
ਸਾਨੂੰ ਸਾਡੇ ਕੱਪਰ ਭਰਾ ਆ ਕੁਲਵਿੰਦਰ ਸਿੰਘ ਔਰ ਅਮਨ ਔਰ ਉਸ ਦੀ ਵਾਈਫ ਦਾ ਬਹੁਤ ਸਾਥ ਆ। ਉਹਨੇ ਉਹਨੇ ਸਾਡੇ ਨਾਲ ਜਿੱਦਾਂ ਦੀ ਸਾਡੇ ਪਹਿਲਾਂ ਸਾਡੇ ਡੈਡੀ ਨੂੰ ਵੀ ਕੁੱਟ ਕੇ ਗਿਆ ਸੀ ਇਹ, ਠੀਕ ਆ।
ਠੀਕ ਠੀਕ ਠੀਕ, ਬਸ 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 ਠੀਕ, ਬਸ ਜੀ ਬਸ।
ਇੱਕ ਦਿਨ ਪਹਿਲਾਂ ਡੈਡੀ ਵੀ ਕੁੱਟ ਕੇ ਗਿਆ ਸੀ, ਉਹ ਉਹਨਾਂ ਦੀ ਡੈਥ ਹੋ ਗਈ ਸੀ।
ਅ, ਹਾਂਜੀ ਭਾਜੀ, ਇਹ ਕੀ ਵਾਕਿਆ ਹੋਇਆ, ਕਿਹੜਾ ਪਿੰਡ ਹੈ ਜੀ?
ਇਹ ਪਿੰਡ ਆਦਮਵਾਲ ਹੈ ਜੀ। ਪੰਚਾਇਤ ਮੈਂਬਰ ਦਾ ਫੋਨ ਆਇਆ ਸੀ ਕਿ ਬਰਿੰਦਰ ਕੁਮਾਰ ਪੁੱਤਰ ਚਰਨ ਰਾਮ, ਉਮਰ ਕਰੀਬ ਪੈਂਤੀ ਸਾਲ, ਤੇ ਇਹਦੀ ਰਾਤੀ ਇਹਦੇ ਭਤੀਜਿਆਂ ਨੇ ਵੀ ਸੱਟਾਂ ਮਾਰ ਕੇ ਡੈਥ ਕਰਤੀ ਆ।
ਅੱਛਾ ਜੀ। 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 ਜੀ।
ਮੌਕੇ ਤੇ ਪਹੁੰਚੇ ਜੀ, ਡੈੱਡ ਬੋਡੀ ਮਕਾਨ ਉੱਪਰ ਪਈ ਹੈ। ਮੌਕਾ ਆਣ ਕੇ ਦੇਖਿਆ, ਜੋ ਵੀ ਇਹਦੇ ਵਾਰਸ ਬਿਆਨ ਲਿਖਾਉਣਗੇ ਉਸ ਮੁਤਾਬਕ ਜੋ ਵੀ ਬਣਦੀ ਕਾਰਵਾਈ ਕੀਤੀ ਜਾਵੇਗੀ।
ਇਹ ਕੀ ਲੱਗਦਾ ਸ਼ੁਰੂਆਤੀ ਜਾਂਚ ਦੇ ਵਿੱਚ ਜੀ?
ਇਹ ਇਹਨਾਂ ਦੇ ਘਰ ਦਾ ਰੌਲਾ ਸੀ।
ਅੱਛਾ ਜੀ, ਪ੍ਰਾਪਰਟੀ ਦਾ ਰੌਲਾ ਸੀ?
ਹੁਣ ਬਾਕੀ ਹਾਂਜੀ, ਆ ਜਿੱਥੇ ਕਤਲ ਹੋਇਆ ਇਸ ਦਾ ਰੌਲਾ ਸੀ।
ਜੀ।
ਹਾਂਜੀ, ਜੋ
ਇਹ ਕੀ ਕੰਮ ਕੀ ਕਰਦਾ ਸੀ ਜੀ ਇਹ?
ਇਹ ਕੰਮ ਦਾ ਰੰਗ ਦਾ ਕਰਦਾ ਸੀ।
ਠੀਕ ਹੈ ਜੀ।
ਹਾਂਜੀ।
ਤੇ ਇਹ ਅ, ਅ, ਕੀ ਕਿ- ਕਿਹਦੇ ਵੱਲੋਂ ਉਹਨਾਂ ਨੇ ਜਿਹੜਾ ਖਦਸ਼ਾ ਜ਼ਾਹਰ ਕੀਤਾ ਵੀ ਕਿਹਨੇ ਕੀਤਾ ਹੋ ਸਕਦਾ ਇਹ ਕੰਮ?
ਇਹ ਇਹਦੇ ਭਤੀਜੇ ਨੇ।
ਜਿਹਦੀ ਅ, ਮੌਤ ਹੋਈ ਹੈ ਤੇ ਭਤੀਜੇ ਨੇ ਜੀ?
ਹਾਂਜੀ ਹਾਂਜੀ।
ਠੀਕ ਹੈ ਜੀ, ਭਰਾ ਨਾਲ ਕਹਿੰਦੇ ਰੌਲਾ ਸੀ ਇਹਦਾ?
ਭਰਾ ਨਾਲ ਪ੍ਰਾਪਰਟੀ ਦਾ ਰੌਲਾ ਸੀ। ਭਤੀਜੇ ਨੇ ਆਣ ਕੇ ਕਹਿੰਦੇ ਰਾਤੀ ਆਸੇ ਆਂਢ ਗੁਆਂਢ ਤੋਂ ਪਤਾ, ਇਕੱਲਾ ਭਤੀਜਾ ਆਇਆ ਤੇ ਆਸੇ ਪਾਸੇ ਗੇਟਾਂ ਦੇ ਲੋਕ ਬੰਦ ਕਰਕੇ ਉਹਨਾਂ ਨੂੰ ਚੱਲ ਗਿਆ ਜੀ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਉਹਨੇ ਸਵੇਰੇ ਉੱਠ ਕੇ ਦੇਖਿਆ ਜੀ।
We at G N A University see potential in everyone and everything around us. We drive innovation and entrepreneurship. We groom competent global citizens to affect positive change around them.